ਸਾਊਦੀ ਅਰਬ 'ਚ ਫਸੇ ਬਾਰਾਂ ਪੰਜਾਬੀ ਨੌਜਵਾਨਾਂ ਨੇ ਉਹਨਾਂ ਦੀ ਮਦਦ ਦੀ ਅਪੀਲ ਕੀਤੀ ਹੈ, ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਅਜਿਹੇ 'ਚ ਭਗਵੰਤ ਮਾਨ ਸਾਹਮਣੇ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਨੌਜਵਾਨਾਂ ਦੀ ਮਦਦ ਲਈ ਅੱਗੇ ਜਾਣਗੇ। ਭਗਵੰਤ ਸਾਡੇ ਨਾਲ ਹੈ। ਭਗਵੰਤ ਜੀ, ਕੀ ਤੁਹਾਡੀ ਉਹਨਾਂ ਨੌਜਵਾਨਾਂ ਕੋਈ ਗੱਲਬਾਤ ਹੋਈ ਹੈ? ਕਿਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾਏਗੀ?
ਦੇਖੋ, ਏਬੀਪੀ ਸਾਂਝਾ ਤੇ ਮੈਂ ਉਹਨਾਂ ਨੌਜਵਾਨਾਂ ਦੀ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸਾਡੇ ਨਾਲ ਅਣਮਨੁੱਖੀ ਤਸ਼ੱਦਦ ਹੋ ਰਿਹਾ ਸਾਊਦੀ ਅਰਬ ਦੇ ਵਿੱਚ, ਸਾਨੂੰ ਸਾਡਾ ਜਿਹੜੇ ਪਾਸਪੋਰਟ ਰੱਖ ਲਏ ਗਏ ਨੇ ਤੇ ਸਾਨੂੰ ਏਜੰਟਾਂ ਨੇ ਧੋਖੇ ਨਾਲ ਇੱਥੇ ਭੇਜਿਆ ਤੇ ਸਾਨੂੰ ਪੈਸੇ ਵੀ ਨਹੀਂ ਦਿੱਤੇ ਜਾ ਰਹੇ। ਤੇ ਮੈਂ ਉਹਨਾਂ ਦੇ ਨੰਬਰ ਜਿਹੜੇ ਨੇ ਉਹ ਲਏ ਤੇ ਮੇਰੀ ਗੱਲ ਉਹਨਾਂ ਨਾਲ ਹੋ ਗਈ ਮੁੰਡਿਆਂ ਨਾਲ, ਤੇ ਮੈਂ ਕੱਲ੍ਹ ਨੂੰ ਯਾਨੀ ਕਿ ਗਿਆਰਾਂ ਫਰਵਰੀ ਨੂੰ ਮੈਂ ਸੁਸ਼ਮਾ ਸਵਰਾਜ ਜੀ ਤੋਂ ਟਾਈਮ ਲਿਆ ਤੇ ਮੈਂ ਵਿਦੇਸ਼ ਮੰਤਰਾਲੇ ਨੂੰ ਉਹਨਾਂ ਸਾਰਿਆਂ ਦੇ ਪਾਸਪੋਰਟ ਦੇ ਨੰਬਰ ਜਿਹੜੇ ਮੈਂ ਉਹ ਸੌਂਪ ਦੇਣੇ ਨੇ ਤੇ ਇਮੀਡੀਏਟਲੀ ਉਹ ਨੰਬਰ ਜਿਹੜੇ ਆ ਸਾਊਦੀ ਅਰਬ 'ਚ ਐਮਬੈਸੀ ਕੋਲ ਚਲੇ ਜਾਣਗੇ ਤੇ ਉਹਨਾਂ ਨੂੰ ਐਮਰਜੈਂਸੀ ਕਾਰਡ ਬਣਾ ਕੇ, ਜੇ ਪਾਸਪੋਰਟ ਨਹੀਂ ਵੀ ਹੈਗਾ ਨੋ ਪ੍ਰੋਬਲਮ। ਇਸ ਤਰ੍ਹਾਂ ਦੇ ਕੇਸ ਅਸੀਂ ਪਹਿਲਾਂ ਵੀ ਇਰਾਕ ਤੋਂ, ਲਿਬਨਾਨ ਤੋਂ, ਆਪਣਾ ਮਲੇਸ਼ੀਆ ਤੋਂ ਬਹੁਤ ਸਾਰੇ ਮੁੰਡਿਆਂ ਨੂੰ ਅਸੀਂ ਬੁਲਾਇਆ। ਸੋ ਮੈਂ ਉਹਨਾਂ ਨੂੰ ਕਿਹਾ ਕਿ ਫਿਕਰ ਨਾ ਕਰੋ, ਹੌਸਲਾ ਰੱਖੋ, ਅਸੀਂ ਤੁਹਾਡਾ ਸਾਥ ਦੇਵਾਂਗੇ ਔਰ ਜਿੱਥੇ ਤੱਕ ਵੀ ਸਾਨੂੰ ਇਸ ਮਾਮਲੇ ਜਾਣਾ ਪਿਆ ਅਸੀਂ ਉਹਨਾਂ ਬਾਰਾਂ ਦੇ ਬਾਰਾਂ ਨੌਜਵਾਨਾਂ ਨੂੰ ਭਾਰਤ ਜਲਦੀ ਤੋਂ ਜਲਦੀ ਵਾਪਸ ਲੈ ਕੇ ਆਵਾਂਗੇ।
ਉਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਏ ਨੇ ਉਹ। ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਕੀ ਲੱਗਦਾ ਕਿੱਥੇ ਕਮੀ ਹੈ?
ਸਭ ਤੋਂ ਪਹਿਲਾਂ ਸਿਸਟਮ ਦੀ ਕਮੀ ਹੈ ਕਿ ਨੌਜਵਾਨਾਂ ਨੂੰ ਕੰਮ ਨਹੀਂ ਮਿਲਦਾ, ਉਹ ਛੋਟੇ ਛੋਟੇ ਮੁਲਕਾਂ ਵੱਲ ਵੀ ਭੱਜ ਰਹੇ ਨੇ ਲੱਖਾਂ ਰੁਪਇਆ ਖਰਚ ਕਰਕੇ। ਇਰਾਕ ਦੇ ਵਿੱਚ, ਲਿਬਨਾਨ ਦੇ ਵਿੱਚ, ਫਿਲੀਪੀਨ 'ਚ ਜਾਂ ਛੋਟੇ ਛੋਟੇ ਕੰਟਰੀ ਜਿਹੜੇ ਪੰਜਾਬ ਤੋਂ ਵੀ ਛੋਟੇ ਨੇ, ਉਹਨਾਂ ਕੰਟਰੀਆਂ 'ਚ ਉਹ ਆਪਣਾ ਭਵਿੱਖ ਦੇਖ ਰਹੇ ਨੇ। ਇਹ ਸਰਕਾਰ ਦਾ ਫੇਲੀਅਰ ਹੈ, ਸਿਸਟਮ ਦਾ ਫੇਲੀਅਰ ਹੈ। ਉੱਤੋਂ ਏਜੰਟ ਜਿਹੜੇ ਨੇ, ਕੋਈ ਆਥੋਰਾਈਜ਼ਡ ਏਜੰਟ ਨਹੀਂ ਹੈਗਾ, ਸਰਕਾਰ ਕਾਰਵਾਈ ਨਹੀਂ ਕਰਦੀ, ਆਪਸ 'ਚ ਮਿਲੀ ਭੁਗਤ ਹੈਗੀ ਹੈ। ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਦੇ ਕੇ ਪਤਾ ਨਹੀਂ ਕਿਹੜੇ ਕਿਹੜੇ ਸਮੁੰਦਰਾਂ 'ਚ ਸਾਡੇ ਨੌਜਵਾਨ ਡੁੱਬ ਰਹੇ ਨੇ। ਤਰਾਸਦੀ ਹੈ ਪੰਜਾਬ ਦੀ ਔਰ ਸਿਸਟਮ ਨੂੰ ਠੀਕ ਕਰਨ ਵਾਸਤੇ ਇਹ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਊਗਾ।
ਆਖਿਰ ਲਗਾਮ ਕਦੋਂ ਲੱਗੇਗੀ? ਇਸ ਤੇ ਰੋਕ ਲਾਉਣ ਲਈ ਤੁਸੀਂ ਕੀ ਕਰੋਗੇ?
ਆਮ ਆਦਮੀ ਪਾਰਟੀ ਸਰਕਾਰ ਬਣਨ ਸਾਰ ਲਗਾਮ ਲੱਗੂਗੀ। ਪਹਿਲੀ ਗੱਲ ਤਾਂ ਏਜੰਟ ਆਪਣੇ ਆਪ ਹੀ ਖਤਮ ਹੋ ਜਾਣਗੇ ਜਦੋਂ ਉਹਨਾਂ ਕੋਲੇ ਕੋਈ ਆਇਆ ਹੀ ਨਾ ਪੈਸੇ ਲੈ ਕੇ ਕਿ ਸਾਨੂੰ ਬਾਹਰ ਭੇਜੋ, ਕਿਉਂਕਿ ਜਦੋਂ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਤਾ, ਕੈਲੀਫੋਰਨੀਆ, ਪੈਰਿਸ, ਲੰਡਨ ਬਣਾਉਣ ਦੀ ਲੋੜ ਨਹੀਂ, ਪੰਜਾਬ ਨੂੰ ਦੁਬਾਰਾ ਪੰਜਾਬ ਬਣਾ ਲਈਏ ਤਾਂ ਪੰਜਾਬ ਬਹੁਤ ਖੁਸ਼ਹਾਲ ਹੋ ਜੂ।
ਇਹ ਸਨ ਭਗਵੰਤ ਮਾਨ। ਭਗਵੰਤ ਮਾਨ ਦਾ ਕਹਿਣਾ ਹੈ ਕਿ ਬਾਰਾਂ ਪੰਜਾਬੀ ਨੌਜਵਾਨ ਜਿਹੜੇ ਇਸ ਵਕਤ ਸਾਊਦੀ ਅਰਬ 'ਚ ਫਸੇ ਹੋਏ ਨੇ, ਉਹਨਾਂ ਦੀ ਮਦਦ ਦੇ ਲਈ ਹਰ ਕਦਮ ਉਠਾਇਆ ਜਾਏਗਾ ਔਰ ਜਲਦੀ ਤੋਂ ਜਲਦੀ ਉਹਨਾਂ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਂਦਾ ਜਾਏਗਾ। ਨਪਿੰਦਰ ਸਿੰਘ ਬਰਾੜ, ਏਬੀਪੀ ਸਾਂਝਾ, ਚੰਡੀਗੜ੍ਹ।